ਜਿਹੜਾ ਅੱਜ ਅਸੀਂ ਬੀਜੇਪੀ ਦਾ ਇੱਥੇ ਪੁਤਲਾ ਫੂਕਿਆ, ਕੱਲ ਸਾਡੇ ਮਾਲੇਰਕੋਟਲੇ ਵਿੱਚ ਅਰਵਿੰਦਰ ਖੰਨਾ ਬੀਜੇਪੀ ਦਾ ਜੋ ਆਗੂ ਹੈਗਾ, ਉਹ ਇੱਥੇ ਮੀਟਿੰਗ ਦੇ ਵਿੱਚ ਆਇਆ ਸੀ। ਸਾਡੀ ਸੰਯੁਕਤ ਮੋਰਚੇ ਵੱਲੋਂ ਕਾਲ ਤੀ ਜੋ ਬੀਕੇਯੂ ਉਗਰਾਹਾਂ ਨੇ ਉਹਦੇ ਕਹਿਣ ਦੇ ਉੱਤੇ ਇਹਨਾਂ ਨੂੰ ਸਵਾਲ ਜਵਾਬ ਕਰਨੇ ਤੇ ਵੀ ਜਿਹੜਾ 750 ਕਿਸਾਨ ਸਾਡਾ ਸ਼ਹੀਦ ਹੋ ਗਿਆ ਦਿੱਲੀ ਦੇ ਵਿੱਚ ਜਦੋਂ ਮੋਰਚਾ ਚੱਲਦਾ 2020 ਦੇ ਵਿੱਚ, ਉਦੋਂ ਬਾਅਦ ਜਦੋਂ ਸਾਡੇ ਕਿਸਾਨ ਆਪਦੇ ਹੱਕਾਂ ਮੰਗਣ ਲਈ ਦਿੱਲੀ ਨੂੰ ਜਾ ਰਹੇ ਤੇ ਉੱਥੇ ਬਾਰਡਰਾਂ ਤੇ ਘੇਰੇ ਨੇ, ਸ਼ੁਭ ਕਰਨ ਵਰਗੇ ਗੋਲੀਆਂ ਮਾਰ ਕੇ ਸ਼ਹੀਦ ਕਰੇ ਨੇ, ਉਹਨਾਂ ਦਾ ਕਸੂਰ ਕੀ ਤੀ? ਇਹ ਚੀਜ਼ਾਂ ਨੂੰ ਲੈ ਕੇ ਅਸੀਂ ਪੰਜ ਸੱਤ ਸਵਾਲ ਪੁੱਛਣੇ ਤੇ ਤਾਂ ਇੱਥੇ ਦੇ ਡੀਐਸਪੀ ਨੇ ਸਵਾਲ ਪੁੱਛਣ ਦੀ ਬਜਾਏ ਸਾਡੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਿਆ, ਪੱਗਾਂ ਲਾਹੀਆਂ, ਸਾਨੂੰ ਜੇਲ੍ਹਾਂ ਵਿੱਚ ਡੱਕ ਕੇ ਬੰਦ ਕਰਤਾ ਬੱਸਾਂ ਵਿੱਚ ਲਿਆ ਕੇ, ਜਦ ਕਿ ਸਾਡਾ ਕਸੂਰ ਕੋਈ ਵੀ ਨਹੀਂ ਸੀ। ਨਾ ਤਾਂ ਕੋਈ ਉੱਥੇ ਤੂੰ ਤੂੰ ਮੈਂ ਮੈਂ ਹੋਈ ਆ, ਨਾ ਤੇ ਬੀਜੇਪੀ ਦਾ ਕੋਈ ਅਜੇ ਐਮਐਲਏ ਮੰਤਰੀ ਆਇਆ ਸੀ। ਉਹ ਯਾਨੀ ਇੱਕ ਦੇਖਿਆ ਵਧੀਆ ਵੀ ਪੰਜਾਬ ਸਰਕਾਰ, ਬੀਜੇਪੀ ਸਰਕਾਰ, ਇੱਥੇ ਆ ਡੀਜੀਆਈ ਰਲੇ ਮਿਲੇ ਨੇ। ਲਾਠੀ ਚਾਰਜ ਬਹੁਤ ਸੋਚ ਸਮਝ ਕੇ ਇਹਨਾਂ ਨੇ ਕਰਿਆ ਵੀ ਕਿਸਾਨਾਂ ਨੂੰ ਇੱਥੇ ਦਬਾਇਆ ਜਾਵੇ। ਕਿਸਾਨ ਮੂਵਮੈਂਟ ਜਿਹੜੀ ਉੱਠਦੀ ਆ, ਆਪਦੇ ਹੱਕ ਮੰਗਣ ਲਈ ਲੋਕਾਂ ਨੂੰ ਜਾਗਰੂਕ ਕਰਦੀ ਆ, ਵੀ ਇਹਨਾਂ ਤੇ ਲਾਠੀ ਚਾਰਜ ਕਰਕੇ ਦਬਾ ਲਈਏ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ, ਪਰ ਕਿਤੇ ਵੀ ਭਾਰਤ ਦੇ ਵਿੱਚ ਜਦੋਂ ਵੀ ਅੰਗਰੇਜ਼ਾਂ ਤੋਂ ਲੈ ਕੇ ਲਾਠੀ ਚਾਰਜ ਨਾਲ ਮੂਵਮੈਂਟ ਦਬਾਈਆਂ ਗਈਆਂ, ਨਹੀਂ ਦਬੀਆਂ, ਦੁੱਗਣੀਆਂ ਹੋ ਕੇ ਵਧੀਆਂ ਨੇ। ਅੱਗੇ ਇੱਟ ਦਾ ਜਵਾਬ ਪੱਥਰ ਨਾਲ ਦਿੱਤਾਗਾ। ਸ਼ਾਂਤਮਈ ਰਹਿ ਕੇ ਲੜਾਈਆਂ ਜਿੱਤੀਆਂ ਨੇ, ਅਗਲੀਆਂ ਵੀ ਜਿੱਤਾਂਗੇ। ਜਿਹੜੀਆਂ ਸਾਡੀਆਂ ਮੰਗਾਂ ਨੇ, ਖਰੀਦ ਦੀ ਮੰਗ ਆ ਗਈ, ਉਹ ਪੱਕੀ ਕਰਾਵਾਂਗੇ। ਭਰਾਵੋ, ਜਿਹੜੀਆਂ ਮੰਗਾਂ ਨੇ ਸਾਰੀਆਂ ਲਵਾਂਗੇ, ਕੋਈ ਨਹੀਂ ਛੱਡਦੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਡੀਐਸਪੀ ਨੂੰ ਬਦਲਣ ਦੀ ਮੰਗ ਕਰਦੇ ਹੋ, ਕੀ ਕਰਦੇ ਹੋ, ਕੀ ਕਰਦੇ ਹੋ?
ਅਸੀਂ ਸਾਰੀ ਮੰਗਾਂ ਕਰਦੇ ਹਾਂ। ਜਿਹੋ ਜਿਹੇ ਇਹੋ ਜਿਹੇ ਡੀਐਸਪੀ ਨੇ ਜਿਹੜੇ ਕਿਤੇ ਵੀ ਹੋਣ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਇਹਨਾਂ ਨੂੰ ਨੱਥ ਪੈਣੀ ਹੋਣੀ ਚਾਹੀਦੀ ਆ। ਬਗੈਰ ਕਸੂਰ ਤੋਂ ਗਾਲਾਂ ਕੱਢਣੀਆਂ, ਬਗੈਰ ਮਤਲਬ ਤੋਂ ਗਾਲਾਂ ਕੱਢਣੀਆਂ, ਠੀਕ ਆ। ਗੁਰਦੇਵ ਸਿੰਘ ਡੀਐਸਪੀ ਹੈਗਾ, ਠੀਕ ਆ, ਉਹਦਾ ਫਰਜ਼ ਬਣਦਾ ਸਾਨੂੰ ਪਿੱਛੇ ਮੋੜਨਾ ਵੀ ਇੱਥੋਂ ਲਾਂਘਾ ਆ ਲੰਘਣਾ ਅਸੀਂ, ਜਦ ਕਿ ਲਾਂਘਾ ਛੱਡੀ ਖੜੇ ਤੇ ਹਜੇ ਉਹ ਆਏ ਵੀ ਨਹੀਂ ਤੇ। ਉਦੋਂ ਪਹਿਲਾਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ, ਸਾਡੀਆਂ ਪੱਗਾਂ ਲਾਹ ਕੇ, ਸਾਡੇ ਨਾਲ ਮੁੱਕੀ ਧੌਲਾ ਕਰਕੇ, ਜਾਣੀ ਬਹੁਤ ਐਡੇ ਵੱਡੇ ਅਫਸਰ ਨੂੰ ਆਪਦੀ ਬੋਲੀ ਦੀ ਸੁਧਾਰ ਲਈ ਕਰਨੀ ਚਾਹੀਦੀ ਵੀ ਕਈ ਸ਼ਬਦ ਬੋਲਦਾ ਮੈਂ।
ਕਿਹੜੇ ਕਿਹੜੇ ਥਾਣਿਆਂ ਦੇ ਵਿੱਚ ਤੁਹਾਨੂੰ ਲਿਜਾਇਆ ਗਿਆ ਜੀ?
ਸਾਨੂੰ ਜੀ ਲੱਸਾਬੱਦੀ, ਇੱਧਰ ਮੰਡੀ ਅਹਿਮਦਗੜ੍ਹ, ਇੱਕ ਸਾਨੂੰ ਮਾਹੋਰਾਣਾ ਸੀਆਈਏ ਸਟਾਫ ਚ ਐਂ ਘੁਮਾਇਆ ਗਿਆ ਜੀ।
ਮੇਰਾ ਨਾਮ ਸਾਬਰੀ, ਪਿੰਡ ਦੁਲਮਾ, ਜ਼ਿਲ੍ਹਾ ਆਗੂ।
ਹਾਂ, ਅੱਜ ਦੇ ਐਜੀਟੇਸ਼ਨ ਦਾ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਕੱਲ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਪ੍ਰੋਗਰਾਮ ਕਰਨ ਲੱਗੇ ਹੋਏ ਸੀਗੇ। ਇਹ ਜਿਹੜਾ ਅਰਵਿੰਦ ਖੰਨੇ ਦੀ ਪਿੱਠ ਤੇ ਖੜਾ ਹੈ ਇੱਥੇ ਦਾ ਡੀਐਸਪੀ ਤੇ ਐਸਐਸਪੀ ਡਾਕਟਰ ਸਿਮਰਤ, ਉਹਨੂੰ ਮਾੜਾ ਮੋਟਾ ਸੋਚ ਵਿਚਾਰ ਲੈਣਾ ਚਾਹੀਦਾ ਸੀ ਕਿ ਉਹ ਵੀ ਇੱਕ ਕਿਸਾਨ ਦੀ ਧੀ ਹੋਊ, ਕਿਸਾਨ ਦੀ ਮਾਂ ਹੋਊ, ਵੀ ਇਹ ਕਿਸਾਨ ਆਪਣੀਆਂ ਹੱਕੀ ਮੰਗਾਂ ਮੰਨਣ ਲਈ ਆਏ ਨੇ। ਜੇ ਇਹਨਾਂ ਨੂੰ ਵੋਟ ਮੰਗਣ ਦਾ ਅਧਿਕਾਰ ਆ, ਸਾਡੇ ਲੋਕਾਂ ਨੂੰ ਵੀ ਅਧਿਕਾਰ ਆ ਕਿ ਅਸੀਂ ਆਪਣੀਆਂ ਹੱਕਾਂ ਮੰਗਾਂ ਇਹਨਾਂ ਤੋਂ ਪੁੱਛ ਸਕੀਏ। ਜਾਂ ਇਹਨਾਂ ਦੀ ਦੇਣ ਸੀਗੀ, 750 ਕਿਸਾਨ ਸਾਡਾ ਦਿੱਲੀ ਦੇ ਵਿੱਚ ਸ਼ਹੀਦ ਹੋਇਆ, ਖਨੌਰੀ ਬਾਰਡਰ ਤੇ ਸਾਡਾ ਬੱਚਾ ਸ਼ੁਭਕਰਨ ਸ਼ਹੀਦ ਹੋਇਆ, ਵੀ ਅਸੀਂ ਉਹਨਾਂ ਬਾਰੇ ਇਹਨਾਂ ਗੱਲਾਂ ਬਾਰੇ ਪੁੱਛਣਾ ਸੀਗਾ ਕਿ ਹੁਣ ਇਹ ਸਾਡੇ ਉੱਤੇ ਫਿਰ ਲਾਠੀ ਚਾਰਜ ਕਰਕੇ ਜੇਲ੍ਹਾਂ ਵਿੱਚ ਡੱਕਦੇ ਨੇ, ਜੇ ਇਸੇ ਤਰ੍ਹਾਂ ਕਰਦੇ ਰਹਿਣਗੇ।
ਕੀ ਹੁਣ ਇਹ ਪਿੰਡਾਂ 'ਚ ਜਾਣਗੇ ਵੋਟਾਂ ਵਾਸਤੇ? ਤੁਸੀਂ ਪਿੰਡਾਂ 'ਚ ਵੀ ਘਿਰਾਓ ਕਰੋਗੇ?
ਹਾਂਜੀ ਹਾਂ, ਵਿਰੋਧ ਕਰਾਂਗੇ, ਅਸੀਂ ਪਿੰਡਾਂ 'ਚ ਘੇਰਾਂਗੇ, ਸਾਡਾ ਹੱਕ ਆ, ਅਸੀਂ ਪਿੰਡਾਂ 'ਚ ਗਿਆਂ ਨੂੰ ਇਹ ਸਵਾਲ ਪੁੱਛਾਂਗੇ, ਇਹ ਘਰ ਘਰ ਦੀ ਗੱਲ।
ਸਾਡੀ ਕੰਪਲੇਨ, ਲੋਕਾਂ ਦੀ ਆਹੀ ਕੰਪਲੇਂਟ ਹੁੰਦੀ ਆ, ਕਿਉਂਕਿ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਕਿ ਮੈਂ ਡੀਐਸਪੀ ਗੁਰਦੇਵ ਨੂੰ ਭਰੋਸਾ ਦਵਾਇਆ ਸੀ ਕਿ ਸਾਡੀ ਜਥੇਬੰਦੀ ਆ ਸ਼ਾਂਤਮਈ ਪ੍ਰਦਰਸ਼ਨ ਕਰੂ, ਸਾਡਾ ਹੱਕ ਆ ਸਵਾਲ ਪੁੱਛਣ ਦਾ। ਉਹਦੇ ਬਾਵਜੂਦ ਵੀ ਉਸਨੇ ਜਿਹੜੇ ਹਰਕਤ ਦੇ ਉੱਤੇ ਆਏ ਆ ਡੀਐਸਪੀ, ਤਿੰਨ ਡੀਐਸਪੀ ਲੱਗੇ ਸੀਗੇ, ਉਹਨਾਂ ਨੇ ਲਾਠੀਆਂ ਮਾਰ ਕੇ ਪੱਗਾਂ ਲਾਹ ਕੇ ਲੈ ਕੇ ਗਏ ਆ, ਸਾਨੂੰ ਪਿੰਡਾਂ ਦੇ ਵਿੱਚ ਘੁਮਾਉਂਦੇ ਰਹੇ ਆ। ਇੱਥੋਂ ਘੁਮਾਉਂਦੇ ਹੋਏ ਮੇਰੇ ਨਾਲ ਜਿਹੜੇ 10 ਸਾਥੀ ਤੇ ਸਾਨੂੰ ਲੈ ਕੇ ਗਏ ਅਹਿਮਦਗੜ੍ਹ ਥਾਣੇ 'ਚ। ਅਹਿਮਦਗੜ੍ਹ ਥਾਣੇ 'ਚ ਜਾਂਦੇ ਹੋਏ ਅਸੀਂ ਸਾਡੇ ਇੱਕ ਸਾਥੀ ਨੂੰ ਪਾਣੀ ਦੀ ਜ਼ਰੂਰਤ ਪੈ ਗਈ, ਪਾਣੀ ਤੱਕ ਨਹੀਂ ਪਿਲਾਇਆ। ਅਸੀਂ ਕਹਿੰਦੇ ਹਾਂ ਮਰਨ ਲਈ ਤੁਰੇ ਹੋਏ ਆ, ਘਰਾਂ ਚੋਂ ਘਰ ਛੱਡੇ, ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲੇ ਆ, ਪਰ ਇਸ ਘਟੀਆ ਪੁਲਿਸ ਪ੍ਰਸ਼ਾਸਨ, ਇੱਥੋਂ ਦੀ ਐਸਐਸਪੀ ਜਿਹੜੀ ਬੈਠੀ ਆ, ਲੱਖ ਲਾਹਨਤ ਨੂੰ ਕੁਰਸੀ ਤੇ ਨਹੀਂ ਰਹਿਣਾ ਚਾਹੀਦਾ। ਭਗਵੰਤ ਮਾਨ ਨੂੰ ਬਦਲ ਦੇਣਾ ਚਾਹੀਦਾ, ਉਹਨੂੰ ਕਿਤੇ ਸਾਈਡ ਤੇ ਕਰ ਦੇਣਾ ਚਾਹੀਦਾ, ਜਿਹੜੀ ਇਸ ਤਰ੍ਹਾਂ ਦੀ ਹਰਕਤ ਦੇ ਉੱਤੇ ਆਈ ਆ ਕਿਸਾਨਾਂ ਦੇ ਉੱਤੇ ਨਿਹੱਥਿਆਂ ਤੋਂ ਲਾਠੀਚਾਰਜ ਕਰਕੇ ਪਾਣੀ ਮੰਗਦੇ ਕਿਸਾਨਾਂ ਨੂੰ ਪਾਣੀ ਤੱਕ ਨਹੀਂ ਪਿਲਾਇਆ ਗਿਆ। ਭੁੱਖੇ ਦਿਆਂ ਨੂੰ ਸੰਦੌੜ ਥਾਣੇ 'ਚ ਲਿਜਾ ਕੇ ਸਾਨੂੰ ਵਾਪਸ ਉੱਥੋਂ ਚੱਕਿਆ, ਸੀਆਈਏ ਸਟਾਫ ਛੱਡਿਆ ਗਿਆ। ਪਰ ਸਾਡੀ ਲੋਕ ਤਾਕਤ ਆ ਜਿਹੜੀ, ਲੋਕ ਤਾਕਤ ਦੇ ਸਿਰ ਤੇ ਸਾਨੂੰ ਸ਼ਾਮ ਨੂੰ 6 ਵਜੇ ਇਹਨਾਂ ਨੂੰ ਰਿਹਾ ਕਰਨਾ ਪਿਆ। ਵੱਡੀ ਲੋਕ ਤਾਕਤ ਆ, ਉਹਨਾਂ ਦੇ ਮੂੰਹ ਮੋੜਨੇ ਪੈਣਗੇ। ਇੱਥੇ ਦੇ ਜਿਹੜੇ ਤਿੰਨ ਘਟੀਆ ਡੀਐਸਪੀ ਲਾਏ ਹੋਏ ਆ ਭਗਵੰਤ ਮਾਨ ਨੇ, ਅਸੀਂ ਕਹਿੰਦੇ ਆ ਇਹੋ ਜਿਹੇ ਡੀਐਸਪੀ ਨੂੰ ਕਿਤੇ ਜਾ ਕੇ ਬਾਰਡਰਾਂ ਤੋਂ ਪਾਰ ਸਿੱਟ ਦਿਓ ਇਹਨਾਂ ਨੂੰ, ਸਾਨੂੰ ਨਹੀਂ ਲੋੜ ਇਹੋ ਜਿਹੇ ਡੀਐਸਪੀ ਮਾਲੇਰਕੋਟਲੇ ਵਿੱਚ। ਅਸੀਂ ਐਡਾ ਪ੍ਰਦਰਸ਼ਨ ਨਹੀਂ ਕਰਨਾ ਸੀ, ਪਰ ਇੱਥੋਂ ਦੇ ਐਸਐਸਪੀ, ਇੱਥੋਂ ਦੇ ਤਿੰਨ ਡੀਐਸਪੀ ਦੀ ਬਦੌਲਤ ਆਹ ਪ੍ਰੋਗਰਾਮ ਹੋਇਆ, ਚੰਗਾ ਹੋਇਆ ਉਹਨਾਂ ਨੇ ਲਾਠੀ ਚਾਰਜ ਕੀਤਾ। ਆ ਹਾਈਲਾਈਟ ਹੋਣਾ ਨਹੀਂ ਸੀ ਇੰਨਾ ਸ਼ਾਇਦ ਸਾਡਾ ਤੁਹਾਡੇ ਤੱਕ ਪ੍ਰਦਰਸ਼ਨ ਨਹੀਂ ਹੋਣਾ ਸੀ।
ਅੱਜ ਜਿਹੜਾ ਉਰੇ ਪੁਤਲਾ ਫੂਕਿਆ ਗਾ ਮੋਦੀ ਦਾ, ਇਹ ਕਿੱਥੇ ਫੂਕਿਆ, ਕਿੱਥੋਂ ਆਏ ਹੋ?
ਅੱਜ ਅਸੀਂ ਜਿਹੜਾ ਦਾਣਾ ਮੰਡੀ ਦੇ ਵਿੱਚੋਂ ਚੱਲੇ ਆਂਗੇ, ਉੱਥੋਂ ਠੰਡੀ ਸੜਕ ਉੱਤੋਂ ਦੀ ਚੱਲਦੇ ਹੋਏ ਅਰਵਿੰਦ ਖੰਨਾ ਦਾ ਜਿਹੜਾ ਇੱਥੇ ਦਫ਼ਤਰ ਬਣਿਆ ਹੋਇਆ ਮਾਲੇਰਕੋਟਲੇ ਦੇ ਵਿੱਚ, ਉਸ ਦਫ਼ਤਰ ਦੇ ਅੱਗੇ ਅਸੀਂ ਅਰਵਿੰਦ ਖੰਨਾ ਪੁਤਲਾ ਫੂਕਿਆ। ਉਹ ਤਾਂ ਫੂਕਿਆ ਕਿਉਂਕਿ ਕੱਲ੍ਹ ਦੇ ਲਾਠੀ ਚਾਰਜ ਤੋਂ ਨਹੀਂ, ਕੱਲ੍ਹ ਹੀ ਅਸੀਂ ਸਵਾਲ ਪੁੱਛ ਕੇ ਵਾਪਸ ਮੁੜਨਾ ਸੀ। ਆਹ ਪ੍ਰੋਗਰਾਮ ਇਹ ਇੱਥੋਂ ਦੀ ਪੰਜਾਬ ਪੁਲਿਸ ਨੇ ਦਬਾਇਆ।